ਆਪਣਾ ਕਮੈਂਟ ਜ਼ਰੂਰ ਕਰਿਓ, ਕਿਉਂਕਿ ਜੋ ਕੁਆਲਿਟੀ ਦੇ ਹਿਸਾਬ ਨਾਲ ਗੱਡੀਆਂ ਨੂੰ ਰੇਟਿੰਗ ਦਿੱਤੀ ਜਾਂਦੀ ਹੈ, ਤੇ ਇਸ ਵੀਡੀਓ ਨੂੰ ਦੇਖ ਕੇ ਤੁਹਾਡਾ ਕੀ ਜਵਾਬ ਹੈ? ਸਵਾਗਤ ਕਰਦਾ ਸਭ ਦਾ ਨੋ ਫੈਕਟ ਦੇ ਵਿੱਚ। ਪਿਛਲੇ ਦਿਨੀ ਮੈਂ ਇੱਕ ਇਹ ਵੀਡੀਓ ਪੋਸਟ ਕੀਤੀ ਸੀ ਐਜ਼ ਅ ਫਨ ਦੇ ਲਈ ਵੀ ਇੱਕ ਸ਼ਿਕਾਰੀ ਜਿਹੜਾ ਆਪਣੇ ਸ਼ਿਕਾਰ ਦੇ ਏਮ ਦੇ ਵਿੱਚ ਇੰਨਾ ਰੁੱਝਿਆ ਕਿ ਉਸਨੇ ਜਦ ਤੱਕ ਆਪਣਾ ਏਮ ਫਾਊਂਡ ਨਹੀਂ ਕਰ ਲਿਆ, ਉਹ ਜਦ ਤੱਕ ਉਹਦੀ ਕੋਸ਼ਿਸ਼ ਪੂਰੀ ਨਹੀਂ ਹੋਈ, ਉਹ ਲੱਗਿਆ ਰਿਹਾ ਲਾਸਟ ਤੱਕ, ਕਿ ਜਿਵੇਂ ਹੀ ਉਹਦਾ ਸ਼ਿਕਾਰ ਹੱਥ ਆਇਆ ਤੇ ਫਿਰ ਉਹ ਆਪਣਾ ਸ਼ਿਕਾਰ ਲੈ ਕੇ ਭੱਜ ਗਿਆ। ਤੇ ਇਹਦੇ ਵਿੱਚ ਗੱਲ ਚੱਲ ਰਹੀ ਹੈ ਕਿ ਜਿਹੜੇ ਕੁਆਲਿਟੀ ਟੈਸਟ ਹੁੰਦੇ ਨੇ ਗੱਡੀਆਂ ਦੇ, ਉਹਦੇ ਵਿੱਚ ਇਹਨਾਂ ਨੂੰ ਵਧੀਆ ਰੇਟਿੰਗ ਦਿੱਤੀ ਜਾਂਦੀ ਹੈ ਕਿ ਇਹ ਕਿੰਨੀਆਂ ਸਿਕਿਉਰ ਨੇ ਗੱਡੀਆਂ। ਤੇ ਜਿਹਦੇ ਵਿੱਚ ਮੈਂ ਮਾਰੂਤੀ ਸੁਜ਼ੂਕੀ ਦੀ ਜਿਹੜੀ ਉਹ Bharat New Car Assessment Programming ਦੇ ਰੈਂਕ ਦੇਖ ਰਿਹਾ ਸੀ, ਉਸ ਦੇ ਵਿੱਚ ਇਸ ਮਾਰੂਤੀ ਸੁਜ਼ੂਕੀ ਕਾਰ ਨੂੰ ਥਰਟੀ ਟੂ ਦੇ ਵਿੱਚੋਂ ਥਰਟੀ ਪੁਆਇੰਟ ਫੋਰ ਸਿਕਸ ਜਾਂ ਫੋਰ ਟੂ ਰੇਟਿੰਗ ਮਿਲੀ ਹੈ, ਯਾਨੀ ਬੱਤੀ ਦੇ ਵਿੱਚੋਂ ਤੀਹ ਪੁਆਇੰਟ ਬਿਆਲੀ ਔਰ ਛਿਆਲੀ ਦੇ ਸਮਥਿੰਗ ਇਹਨੂੰ ਰੇਟਿੰਗ ਦਿੱਤੀ ਗਈ ਸੀ। ਤੇ ਪਰ ਇੱਥੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਵੀ ਇਸ ਸ਼ਿਕਾਰੀ ਨੇ ਉਹ ਕਾਰ ਦੀ ਹਾਲਤ ਕੀ ਕੀਤੀ ਹੈ ਤੇ ਉਸ ਦੀ ਕਿਸ ਤਰ੍ਹਾਂ ਨਾਲ ਬੱਖੀਆਂ ਉਧੇੜੀਆਂ ਨੇ। ਇਹ ਤੁਸੀਂ ਦੇਖ ਸਕਦੇ ਹੋ ਵੀ ਜਦੋਂ ਇੱਕ ਇਹ ਛੋਟਾ ਜਿਹਾ ਜਾਨਵਰ ਆਪਣੇ ਬਾਈਟ ਦੇ ਨਾਲ ਹੀ ਇੰਨਾ ਫੋਰਸ ਕ੍ਰੀਏਟ ਕਰ ਸਕਦਾ ਕਿ ਉਹ ਉਹਦੇ ਇਕੱਲੇ ਇਕੱਲੇ ਪਾਰਟਸ ਨੂੰ ਖਿੱਚ ਕੇ ਹੀ ਅਨਲੌਕ ਜਾਂ ਬ੍ਰੇਕ ਕਰਦੇ ਰਿਹਾ। ਸੋ ਇਸ ਵੀਡੀਓ ਨੂੰ ਤੁਸੀਂ ਅੱਗੇ ਵੀ ਸ਼ੇਅਰ ਕਰੋ ਕਿ ਕੰਪਨੀ ਦੇ ਕੋਲ ਵੀ ਇਹ ਚੀਜ਼ ਪਹੁੰਚੇ ਤੇ ਉਹਨਾਂ ਨੂੰ ਵੀ ਜਿਹੜੀ ਆਪਣੀ ਕਮਜ਼ੋਰੀਆਂ ਦਾ ਜਾਂ ਜੋ ਇਹਦੇ ਵਿੱਚ ਕਮੀਆਂ ਨੇ ਉਹਨਾਂ ਦਾ ਪਤਾ ਚੱਲੇ।
रे बाप, वाह रे बाप,
ਸੋ ਰਿਕੁਐਸਟ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਕੰਪਨੀ ਤੱਕ ਪਹੁੰਚੇ ਤੇ ਉਹਨਾਂ ਨੂੰ ਵੀ ਇਸ ਦਾ ਰਿਜ਼ਲਟ ਮਾਰਕੀਟ ਦੇ ਵਿੱਚ ਲਿਆਉਣਾ ਪਵੇ।
अरे बाप,
ਸੋ ਧੰਨਵਾਦ ਸਾਰੇ ਮੇਰੇ ਦਰਸ਼ਕਾਂ ਦਾ, ਬਹੁਤ ਮਿਹਰਬਾਨੀ ਹੈ। ਪਿਛਲੀ ਵੀਡੀਓ ਨੂੰ ਬਹੁਤ ਪਿਆਰ ਮਿਲਿਆ। ਸੋ ਆਸ ਕਰਦਾ ਕਿ ਇਸ ਵਾਰ ਵੀ ਇਸ ਵੀਡੀਓ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ।
बाप रे बाप, वाह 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 वाह। अरे मोर बप्पा रे।